preetpunjabicooking 'ਚ ਆਪ ਸਭ ਦਾ ਬਹੁਤ ਬਹੁਤ ਸਵਾਗਤ ਹੈ। ਇਹ ਲੱਡੂ ਮੈਂ ਆਪਣੇ ਘਰ ਲਈ ਬਣਾਏ ਸੀ। ਇਹ ਸਾਰੇ ਤਾਂ ਬਹੁਤ ਜਲਦੀ ਲੱਗ ਜਾਣੇ ਹੈ ਤੇ ਫਿਰ ਇਹ ਤੁਹਾਨੂੰ ਦੱਸਦੀ ਹਾਂ ਇਹ ਲੱਡੂ ਕਿਸ ਤਰ੍ਹਾਂ ਬਣਾਏ ਸੀ। ਚਲੋ ਦੇਖਦੇ ਹਾਂ, ਚਲੋ ਬਣਾਉਂਦੇ ਹਾਂ ਤਿਲ ਦੇ ਲੱਡੂ। ਇਹ ਬਹੁਤ ਗੁਣਕਾਰੀ ਹੈ। ਤਿਲ ਗਰਮ ਹੁੰਦੇ ਆ, ਸਭ ਨੂੰ ਪਤਾ ਹੈ, ਹਨਾ? ਬਟ ਇਹ ਹੈ ਕਿ ਇਹਦੇ ਨਾਲ ਕਿੰਨੀਆਂ ਬਿਮਾਰੀਆਂ ਠੀਕ ਹੁੰਦੀਆਂ, ਇਹ ਕਿਸੇ ਨੂੰ ਨਹੀਂ ਪਤਾ, ਹਨਾ? ਇਹਦੇ ਨਾਲ ਬੀ ਪੀ, ਸ਼ੂਗਰ, ਇਹ ਸਭ ਕੁਝ ਕੰਟਰੋਲ ਰਹਿੰਦਾ ਹੈ। ਔਰ ਜਿਹੜੇ ਇਹ ਵੀ ਨਾ, ਇਹ ਵੈਸੇ ਜੇ ਤੁਸੀਂ ਧਰਮ ਨਾਲ ਮਿਲਾਇਆ ਜਾਏ ਤੇ ਇਹ ਮਾਘੀ ਦੀ ਸੰਗਰਾਂਦ, ਮਕਰ ਸੰਕ੍ਰਾਂਤੀ ਨੂੰ ਵੀ ਬਣਾਏ ਜਾਂਦੇ ਆ। ਸਭ ਤੋਂ ਪਹਿਲਾਂ ਆਪਾਂ ਡਰਾਈ ਰੋਸਟ ਮੂੰਗਫਲੀ ਕਰਾਂਗੇ। ਇਹਨੂੰ ਥੋੜ੍ਹਾ ਜਿਹਾ ਭੁੰਨ ਲਾਂਗੇ, ਬਿਨਾਂ ਘਿਓ ਪਾਏ ਹੀ ਆਪਾਂ ਇਹਨੂੰ ਭੁੰਨਣਾ। ਇਹਨੂੰ ਤੁਸੀਂ ਮੀਡੀਅਮ ਤੱਕ ਰੱਖਣਾ, ਇਹਨੂੰ ਅੱਛੀ ਤਰ੍ਹਾਂ ਭੁੰਨ ਲਓ। ਡਰਾਈ ਰੋਸਟ ਕਰਨ ਤੋਂ ਬਾਅਦ ਆਪਾਂ ਇਹਨੂੰ ਇੱਕ ਕਟੋਰੀ 'ਚ ਕੱਢ ਲਿਆ। ਇਹ ਹੈ ਮਿਣਤੀ ਦੇ ਇੱਕ ਵੱਡਾ ਚਮਚ, ਮਤਲਬ ਤੁਸੀਂ ਆਪਣੇ ਹਿਸਾਬ ਨਾਲ ਜਿੰਨੀ ਤੁਸੀਂ ਮੂੰਗਫਲੀ ਤਿਲ ਲੈ ਰਹੇ ਹੋ, ਉਸੇ ਹਿਸਾਬ ਨਾਲ ਤੁਸੀਂ ਗੁੜ, ਘਿਓ ਤੇ ਮੂੰਗਫਲੀ ਲੈਣੀ ਹੈ। ਹੁਣ ਇਹ ਮੈਂ ਇੱਕ ਵੱਡਾ ਚਮਚ ਲਿੱਤਾ। ਇਹ ਦੇਖੋ, ਇਹ ਜਿਹੜੀ ਹੈ ਡਿਨਰ ਸੈੱਟ ਦੀ ਕਿੰਨੀ ਕੁ ਲਿੱਤੀ ਹੈ, ਕੋਲੀ ਦਾ ਚੌਥਾ ਹਿੱਸਾ। ਉਸੇ ਕੜਾਈ 'ਚ ਆਪਾਂ ਜਿਹੜੀ ਕੋਲੀ ਹੈ ਇਹ ਅੱਧੀ ਲੈ ਲਈ। ਇਹਨੂੰ ਵੀ ਆਪਾਂ ਤਿਲਾਂ ਨੂੰ ਡਰਾਈ ਰੋਸਟ ਕਰਨਾ ਹੈ। ਵਿੱਚ ਹੀ ਕਾਲੇ ਤਿਲ ਪਾ ਲੈਣੇ ਆ। ਇਹਨੂੰ ਆਪਾਂ ਡਰਾਈ ਰੋਸਟ ਕਰ ਲੈਣਾ ਅੱਛੀ ਤਰ੍ਹਾਂ। ਆਫਟਰ ਡਰਾਈ ਰੋਸਟ ਆਪਾਂ ਇਹਨੂੰ ਫਿਰ ਇੱਕ ਕੋਲੀ 'ਚ ਕੱਢ ਲਿਆ। ਇਹਨੂੰ ਬਹੁਤ ਜ਼ਿਆਦਾ ਰੋਸਟ ਨਹੀਂ ਕਰਨਾ, ਇਹਨੂੰ ਸਿਰਫ ਕੜਾਈ ਗਰਮ ਹੁੰਦੀ ਹੈ, ਇਹਨੂੰ ਪਾਓ ਤੇ ਥੋੜ੍ਹੀ ਦੇਰ ਬਾਅਦ, ਇੱਕ ਦੋ ਸੈਕਿੰਡ ਬਾਅਦ ਇਹਨੂੰ ਕੱਢ ਲਓ। ਜਿੰਨੇ ਆਪਾਂ ਕਾਲੇ ਤਿਲ ਲਿੱਤੇ ਸੀ, ਉਨੇ ਹੀ ਆਪਾਂ ਵਾਈਟ ਤਿਲ ਲਿੱਤੇ, ਸਫੇਦ ਤਿਲ ਲਿੱਤੇ। ਇਹਨਾਂ ਨੂੰ ਵੀ ਆਪਾਂ ਡਰਾਈ ਰੋਸਟ ਕਰ ਲੈਣਾ। ਤੁਸੀਂ ਜਿਹੜੀ ਗੈਸ ਹੈ ਇਸ ਤੁਸੀਂ ਤਿਲਾਂ ਵਕਤ ਜੇ ਤੁਹਾਨੂੰ ਲੱਗਦਾ ਕਿ ਸਾਡੇ ਤੋਂ ਸੜ ਨਾ ਜਾਣ ਤੇ ਤੁਸੀਂ ਇਹਨੂੰ ਮੀਡੀਅਮ ਤੇ ਵੀ ਕਰ ਸਕਦੇ ਹੋ। ਫਿਰ ਥੋੜ੍ਹਾ ਇੱਕ ਦੋ ਸੈਕਿੰਡ ਤੋਂ ਵੱਧ ਲੱਗੇਗਾ, ਫਿਰ ਇੱਕ ਦੋ ਮਿੰਟ ਲੱਗਣਗੇ। ਜੇਕਰ ਤੁਸੀਂ ਸਿਮ ਤੇ ਕਰਦੇ ਹੋ ਤਾਂ ਇੱਕ ਦੋ ਮਿੰਟ ਲੱਗਣਗੇ ਤੇ ਜੇਕਰ ਤੁਸੀਂ ਉਹਦੇ ਤੇ ਕਰਦੇ ਹੋ ਹਾਈ ਤੇ, ਤੇ ਫਿਰ ਤਾਂ ਮਤਲਬ ਮੀਡੀਅਮ ਤੇ, ਫਿਰ ਤਾਂ ਇੱਕ ਦੋ ਸੈਕਿੰਡ ਹੀ ਲੱਗਣਗੇ। ਉਸੇ ਕੜਾਈ 'ਚ ਵੱਡਾ ਚਮਚ ਕਹਿ ਲਓ ਜਾਂ ਫਿਰ ਕੜਛੀ ਕਹਿ ਲਓ, ਇਹ ਦੇਖੋ ਬਿਲਕੁਲ ਫਲੈਟ ਟਾਈਪ ਹੁੰਦੀ ਹੈ ਇਸ ਤਰ੍ਹਾਂ। ਜੇ ਤੁਸੀਂ ਚਮਚ ਰਾਈ ਲੈ ਰਹੇ ਹੋ ਤਾਂ ਫਿਰ ਤੁਸੀਂ ਇੱਕ ਚਮਚ, ਜਿਹੜੇ ਆਮ ਨਾਰਮਲ ਚਮਚ ਹੈ, ਜੇ ਤੁਸੀਂ ਉਹ ਲੈ ਰਹੇ ਹੋ ਤੇ ਫਿਰ ਤੁਸੀਂ ਇੱਕ ਜਾਂ ਡੇਢ ਲੈ ਸਕਦੇ ਹੋ। ਇਹਨੂੰ ਆਪਾਂ ਇਹਦੇ 'ਚ ਰੱਖ ਲੈਂਦੇ ਹਾਂ ਤਾਂ ਜੋ ਇਹ ਪਿਘਲ ਜਾਏ। ਜਦੋਂ ਆਪਾਂ ਇਹਨੂੰ ਹੀਟ ਤੇ ਰੱਖਣਾ, ਇਹਨੇ ਨਾਲੋਂ ਨਾਲ ਪਿਘਲ ਜਾਣਾ। ਆਪਾਂ ਇਹਨੂੰ ਪਿਘਲਾਣਾ ਬਹੁਤ ਜ਼ਰੂਰੀ ਹੈ। ਦੇਸੀ ਘਿਓ ਸਰਦੀ ਹੈ ਤੇ ਬਹੁਤ ਜਲਦੀ ਇਹ ਜੰਮ ਜਾਂਦਾ ਹੈ।
ਜਿਹੜਾ ਮੈਂ ਤਾਂ ਚਲੋ ਕਦੀ ਰਿਫਾਈਨਡ ਯੂਜ਼ ਨਹੀਂ ਕੀਤਾ, ਬਟ ਇਹ ਹੈ ਕਿ ਮੈਨੂੰ ਪਤਾ ਹੈ ਕਿ ਮੈਂ ਦੇਖਿਆ ਲੋਕਾਂ ਦੇ ਕਿ ਰਿਫਾਈਨਡ ਤਾਂ ਜੰਮਦਾ ਨਹੀਂ ਹੁੰਦਾ, ਹਨਾ। ਜੇ ਮਾਰਕੀਟ 'ਚ ਆਪਾਂ ਦੇਖਦੇ ਹਾਂ ਗਰੋਸਰੀ ਵਾਲੀ ਸ਼ਾਪ ਤੇ, ਤੇ ਉਹਨਾਂ ਦੇ ਪੈਕੇਟ ਕਦੀ ਨਹੀਂ ਜੰਮੇ ਹੁੰਦੇ। ਹਾਂ, ਦੇਸੀ ਘਿਓ ਜਿਹੜਾ ਮੈਂ ਗਾਂ ਦਾ ਯੂਜ਼ ਕਰਦੀ ਹਾਂ, ਮੈਂ ਦੱਸਿਆ ਮੈਂ ਗਾਂ ਦਾ ਯੂਜ਼ ਕਰਦੀ ਹਾਂ, ਤੇ ਇਹ ਉਹ ਚੀਜ਼ ਹੈ। ਘਿਓ ਪਿਘਲ ਗਿਆ। ਫਿਰ ਜਿੰਨੇ ਆਪਾਂ ਤਿਲ ਲਿੱਤੇ ਸੀ ਉਸ ਤੋਂ ਡਬਲ, ਉਹ ਅੱਧੀ ਅੱਧੀ ਕੌਲੀ ਤਿਲ ਸੀ, ਇਹ ਪੂਰੀ ਕੌਲੀ ਆਪਾਂ ਗੁੜ ਦੀ ਲੈ ਲੈਣੀ। ਇਹਨੂੰ ਦੇਸੀ ਘਿਓ ਦੇ ਵਿੱਚ ਭੁੰਨਣਾ, ਇਹਨੇ ਮੈਲਟ ਹੋ ਜਾਣਾ, ਇਹਨੂੰ ਆਪਾਂ ਮੈਲਟ ਕਰਨਾ। ਇੱਕ ਚਮਚ ਹੀ ਆਪਾਂ, ਜਿਹੜਾ ਟੇਬਲ ਸਪੂਨ ਹੁੰਦਾ ਉਹ ਇੱਕ ਚਮਚ ਆਪਾਂ ਇਹ ਪਾਣੀ ਲਿੱਤਾ, ਉਹ ਵੀ ਆਪਾਂ ਇਹਦੇ ਗੁੜ 'ਚ ਹੀ ਪਾ ਲੈਣਾ। ਇਹਨੂੰ ਤੁਸੀਂ ਮੀਡੀਅਮ ਤੇ ਰੱਖ ਸਕਦੇ ਹੋ। ਤੇ ਇਹ ਲਓ, ਇਹਦੇ 'ਚ ਆਪਾਂ ਪਾਣੀ ਪਾ ਤਾ। ਇਹਨੂੰ ਹੁਣ ਅੱਛੀ ਤਰ੍ਹਾਂ ਆਪਾਂ ਪਿਘਲਾਣਾ। ਆਪਣਾ ਗੁੜ ਪੂਰੀ ਅੱਛੀ ਤਰ੍ਹਾਂ ਪਿਘਲ ਗਿਆ। ਇਹ ਦੇਖੋ, ਵਾਈਟ ਵਾਈਟ ਜਿਹੜਾ ਆਉਣ ਲੱਗ ਗਿਆ ਨਾ, ਇਸ ਤਰ੍ਹਾਂ ਦੇਖੋ ਰਨਿੰਗ ਹੋ ਰਿਹਾ। ਗੁੜ ਨੂੰ ਨਾ ਆਪਾਂ ਕੜਛੀ 'ਚ ਜਾਂ ਜਿਸ ਵਿੱਚ ਨਾਲ ਤੁਸੀਂ ਬਣਾ ਰਹੇ ਹੋ ਉਹਨੂੰ ਦੇਖਣਾ, ਚੈੱਕ ਕਰਨ ਲਈ ਕਿ ਇਹ ਰਨਿੰਗ ਹੋਵੇ, ਮਤਲਬ ਇਸ ਤਰ੍ਹਾਂ ਨੀਚੇ ਗਿਰਦਾ ਹੋਵੇ। ਇਹ ਅੱਛੀ ਤਰ੍ਹਾਂ ਘੁਲ ਗਿਆ ਹੋਇਆ। ਹੁਣ ਹੁਣ ਇਸ ਦੇ ਵਿੱਚ ਅਸੀਂ ਜਿਹੜੇ ਡਰਾਈ ਰੋਸਟ ਕੀਤੇ ਸੀ ਤਿਲ, ਉਹ ਪਾ ਦੇਣੇ ਆ। ਗੈਸ ਨੂੰ ਆਪਾਂ ਕਰ ਲੈਣਾ ਸਿਮ। ਵਾਈਟ ਤਿਲ ਪਾ ਲੈਣੇ ਆ ਜਿਹਨੇ ਆਪਾਂ ਡਰਾਈ ਰੋਸਟ ਕੀਤੇ ਸੀ, ਦੋਨੋਂ ਤਿਲ ਪਾਣੇ ਆ, ਸਿਰਫ ਵਾਈਟ ਨਹੀਂ ਪਾਣੇ, ਵਿੱਚ ਹੀ ਆਪਾਂ ਇਹਦੇ ਚ ਕਾਲੇ ਤਿਲ ਪਾ ਦੇਣੇ। ਇਹ ਥੋੜਾ ਕੰਮ ਤੇਜ਼ੀ ਨਾਲ ਕਰਨ ਵਾਲਾ ਹੁੰਦਾ, ਇਹ ਧਿਆਨ ਰੱਖਣਾ। ਇਹ ਨਾਲ ਨਾਲ ਆਪਾਂ ਹਿਲਾਉਂਦੇ ਰਹਿਣਾ, ਇਹ ਨਹੀਂ ਕਿ ਇੱਕੋ ਜਗ੍ਹਾ ਤੇ ਸਾਰੇ ਇਕੱਠੇ ਹੋ ਜਾਣ, ਇਸ ਤਰ੍ਹਾਂ ਨਾ ਕਰਨਾ। ਫਿਰ ਜਿਹੜੀ ਆਪਾਂ ਮੂੰਗਫਲੀ ਲਿੱਤੀ ਸੀ, ਉਹਨੂੰ ਡਰਾਈ ਰੋਸਟ ਕੀਤੀ ਸੀ, ਉਹਨੂੰ ਛਿੱਲ ਕੇ ਉਹਨੂੰ ਵੀ ਆਪਾਂ ਗ੍ਰਾਈਂਡ ਕਰ ਲਿਆ, ਉਹ ਵੀ ਆਪਾਂ ਇਹਦੇ 'ਚ ਮਿਕਸ ਕਰ ਲੈਣੀ ਹੈ। ਅੱਛੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲਓ। ਹਾਲੇ ਗੈਸ ਸਿਮ ਤੇ ਰੱਖੀ ਹੋਈ ਹੈ। ਹੁਣ ਆਪਾਂ ਇਹ ਗੈਸ ਕਰ ਦੇਣੀ ਹੈ ਬੰਦ। ਇਹ ਅੱਛੀ ਤਰ੍ਹਾਂ ਮਿਕਸ ਹੋ ਗਏ। ਹੁਣ ਆਪਾਂ ਇਹਦੇ ਲੱਡੂ ਬਣਾਉਂਦੇ ਹਾਂ। ਆਪਾਂ ਗੈਸ ਤੋਂ ਉਤਾਰ ਲਿਆ ਕੜਾਈ ਨੂੰ। ਇਹ ਥੋੜਾ ਜਿਹਾ ਪਾਣਾ ਪਾਣੀ ਆਪਾਂ ਕੌਲੀ 'ਚ ਰੱਖਿਆ, ਇੱਕ ਥਾਲ ਲਿੱਤਾ ਜਿਸ ਦੇ ਵਿੱਚ ਆਪਾਂ ਲੱਡੂ ਬਣਾ ਕੇ ਰੱਖਣੇ। ਥੋੜਾ ਜਿਹਾ ਹੱਥਾਂ ਤੇ ਆਪਾਂ ਪਾਣੀ ਲਾ ਲੈਣਾ। ਪਾਣੀ ਲਾ ਕੇ ਹੁਣ ਜਿਹੜੇ ਆਪਣੇ ਗੁੜ ਹੈ ਇਹਨੂੰ ਆਪਾਂ ਥੋੜਾ ਥੋੜਾ ਚੱਕਣਾ। ਜਿੰਨਾ ਸਾਈਜ਼ ਤੁਸੀਂ ਬਣਾਉਣਾ, ਹਾਲੇ ਹੈ ਗਰਮ, ਧਿਆਨ ਰੱਖਣਾ।
ਕਿਉਂਕਿ ਇਹ ਠੰਡਾ ਹੋ ਗਿਆ ਤਾਂ ਗੁੜ ਜੁੜ ਉਹ ਹੋ ਜਾਏਗਾ। ਬਣ ਗਿਆ ਸਾਡਾ। ਇਸ ਤਰ੍ਹਾਂ ਹੀ ਸਾਰੇ ਲੱਡੂ ਬਣਾਉਣੇ। ਹੱਥਾਂ ਤੇ ਹਮੇਸ਼ਾ ਪਾਣੀ ਲਾਈ ਜਾਓ ਤੇ ਤੁਸੀਂ ਇਹਦੇ ਲੱਡੂ ਬਣਾ ਲਓ। ਬਹੁਤ ਗਰਮ ਹੈ, ਬਹੁਤ ਜ਼ਿਆਦਾ ਗਰਮ ਹੈ। ਇਸ ਤਰ੍ਹਾਂ ਹੀ ਸਾਰੇ ਦੇ ਲੱਡੂ ਬਣਾਉਣੇ। ਜਿੰਨਾ ਜਿੰਨਾ ਆਪਾਂ ਮਟੀਰੀਅਲ ਲਿੱਤਾ ਤਿਲਾਂ ਦਾ, ਉਸ ਦੇ ਵਿੱਚ ਗਿਆਰਾਂ ਵੱਡੇ ਬਣੇ ਲੱਡੂ ਔਰ ਛੋਟੇ ਵੀ ਮੈਂ ਚਾਰ ਪੰਜ ਬਣਾਏ ਹੈ। ਦੇਖੋ, ਇਹ ਸਭ ਨੂੰ ਲਾਸਟ ਹੈ ਜਿਹੜਾ ਮਤਲਬ ਬਣਿਆ ਲੱਡੂ। ਔਰ ਜਦੋਂ ਤੁਹਾਡਾ ਬਣਾਉਂਦੇ ਬਣਾਉਂਦੇ ਗੁੜ ਠੰਡਾ ਹੋ ਜਾਏ ਤਿਲਾਂ ਵਾਲਾ, ਤੇ ਤੁਸੀਂ ਕੀ ਕਰਨਾ, ਗੈਸ ਨੂੰ ਦੁਬਾਰਾ ਔਨ ਕਰਕੇ ਉਹੀ ਮਟੀਰੀਅਲ, ਉਹੀ ਕੜਾਈ ਆਪਾਂ ਗੈਸ ਤੇ ਦੁਬਾਰਾ ਰੱਖਣੇ, ਪਰ ਸਿਮ ਤੇ, ਸਭ ਨੂੰ ਛੋਟੇ ਵਾਲੇ ਹਿੱਸਾ ਤੇ ਸਿਮ ਤੇ ਰੱਖਣਾ ਕਿ ਗੈਸ ਤੇਜ਼ ਨਹੀਂ ਹੋਣੀ ਚਾਹੀਦੀ, ਸਿਮ ਤੇ। ਤਾਂ ਕੜਛੀ ਨਾਲ ਜਾਂ ਜਿਸ ਵੀ ਚੀਜ਼ ਨਾਲ ਤੁਸੀਂ ਬਣਾ ਰਹੇ ਹੋ, ਸਪੈਚੂਲਾ ਨਾਲ ਸਪੈਚੂਲਾ ਨਾਲ, ਜਿਸ ਨਾਲ ਵੀ ਤੁਸੀਂ ਕਰ ਰਹੇ ਹੋ, ਉਸ ਨਾਲ ਅੱਛੀ ਤਰ੍ਹਾਂ ਉਹਨੂੰ ਹਿਲਾਉਣਾ, ਯੂ ਯੂ ਕਰਕੇ ਅੱਛੀ ਤਰ੍ਹਾਂ ਹਿਲਾਉਣਾ, ਤਾਂ ਫਿਰ ਤੁਸੀਂ ਉਹਨੂੰ ਦੁਬਾਰਾ ਗੈਸ ਬੰਦ ਕਰਕੇ ਉਸ ਤਰ੍ਹਾਂ ਹੀ ਬਾਕੀ ਲੱਡੂ ਬਣਾਉਣੇ। ਉਹ ਜਿਹੜੇ ਰਹਿ ਗਏ ਸੀ, ਉਸ ਚੋਂ ਮੈਂ ਪੰਜ ਬਣਾਏ ਹੈ। ਇਹ ਸਭ ਨਾਲੋਂ ਛੋਟਾ ਲਾਸਟ ਵਾਲਾ ਸੀ। ਇਹ ਚਾਰ ਜਿਹੜੇ ਲੱਡੂ ਹੈ, ਇਹ ਉਸੇ ਵਿੱਚ ਬਣੇ ਹੈ। ਬਾਕੀ ਤਾਂ ਮੈਂ ਪਹਿਲਾਂ ਬਣਾ ਲਏ। ਫਿਰ ਕੜਾਈ ਨੂੰ ਦੁਬਾਰਾ ਗਰਮ ਕੀਤਾ ਸਿਮ ਤੇ ਰੱਖ ਕੇ ਤੇ ਇਸ ਤਰ੍ਹਾਂ ਬਣਾ ਲਏ। ਇਹ ਜਿਹੜਾ ਥੋੜਾ ਥੋੜਾ ਨੀਚੇ ਕੜਾਈ ਤੇ ਰਹਿ ਗਿਆ ਸੀ ਲੱਗਿਆ, ਉਹਦੇ ਨਾਲ ਆਪਾਂ ਪੰਜ ਹੋਰ ਬਣ ਗਏ। ਇਹ ਛੋਟੇ ਬਣ ਗਏ, ਉਹ ਬਾਕੀ ਵੱਡੇ ਬਣ ਗਏ ਗਿਆਰਾਂ। ਇਹ ਆਪਾਂ ਮੱਕਰ ਸੰਕ੍ਰਾਂਤੀ ਲਈ ਇਹ ਬਹੁਤ ਸ਼ੁਭ ਮੰਨੇ ਜਾਂਦੇ ਹੈ। ਔਰ ਸਭ ਨਾਲੋਂ ਵੱਡੀ ਗੱਲ ਕਿ ਇਹਦੇ ਨਾਲ ਬੀਪੀ ਕੰਟਰੋਲ ਰਹਿੰਦਾ ਹੈ, ਸ਼ੂਗਰ ਨੂੰ ਕੰਟਰੋਲ ਕਰਨਾ। ਅੱਜ ਕੱਲ੍ਹ ਤਾਂ ਮੈਨੂੰ ਲੱਗਦਾ ਘਰ ਘਰ ਦੇ ਵਿੱਚ ਕਿਸੇ ਨਾ ਕਿਸੇ ਨੂੰ ਤਾਂ ਪੂਰੇ ਖਾਨਦਾਨ 'ਚ ਕਿਸੇ ਨਾ ਕਿਸੇ ਨੂੰ ਘਰ ਵਿੱਚ ਤੁਹਾਡੇ ਸ਼ੂਗਰ ਹੈ ਹੀ ਹੈ, ਹੈ ਨਾ? ਤੇ ਸ਼ੂਗਰ ਨੂੰ ਕੰਟਰੋਲ ਕਰ ਸਕਦਾ, ਕਿਉਂਕਿ ਜੜ੍ਹ ਤੋਂ ਤਾਂ ਸੁਣਿਆ ਕਿ ਇਹ ਖਤਮ ਹੁੰਦੀ ਨਹੀਂ, ਹੈ ਨਾ? ਜਿਨ੍ਹਾਂ ਦੇ ਘਰਾਂ 'ਚ ਸ਼ੂਗਰ ਹੈਗੀ ਹੈ, ਹੈ ਨਾ, ਮੇਰੀ ਵੀ ਸਿਸਟਰ ਇਨ ਲਾ ਨੂੰ ਹੈ, ਬਟ ਇਹ ਹੈ ਕਿ ਜਿਨ੍ਹਾਂ ਨੂੰ ਸ਼ੂਗਰ ਹੈ ਨਾ, ਤੇ ਉਹਦਾ ਕੰਟਰੋਲ ਕਰਨ ਲਈ ਆਪਾਂ ਕੰਟਰੋਲ ਕਰ ਸਕਦੇ ਹਾਂ, ਹੈ ਨਾ? ਤੇ ਇਹ ਚਿੱਟੇ ਤਿਲ ਤੇ ਕਾਲੇ ਤਿਲ ਦੇਸੀ ਘਿਓ ਦੇ ਵਿੱਚ ਭੁੰਨਣੇ ਹੈ ਔਰ ਗੁੜ ਪਾ ਕੇ ਇਹਨੂੰ ਡਰਾਈ ਰੋਸਟ ਕਰਕੇ, ਸਾਰਾ ਤੁਸੀਂ ਮੈਥਡ ਦੇਖ ਲਿਆ ਹੋਇਆ। ਉਸ ਦੇ ਵਿੱਚ ਆਪਾਂ ਇਹ ਗੁੜ ਦੇ ਲੱਡੂ ਬਣਾਉਣੇ ਹੈ। ਉਹ ਡੇਲੀ ਦਾ ਇੱਕ ਲੱਡੂ ਆਪਾਂ ਖਾਣਾ। ਇਹ ਤੁਸੀਂ ਆਪਣੇ ਲਈ ਵੀ ਬਹੁਤ ਅੱਛੀ ਹੈ, ਗਰਮੈਸ਼ ਤਾਂ ਦਿੰਦੇ ਹੀ ਹੈ ਤਿਲ। ਤਿਲਾਂ ਦੇ ਵਿੱਚ ਵਾਈਟ ਤਿਲ ਔਰ ਬਲੈਕ ਤਿਲ ਦੋਨੋਂ ਹੀ ਬਹੁਤ ਗੁਣਕਾਰੀ ਹੈ। ਤਿਲ ਤਾਂ ਸਰਦੀਆਂ ਵਾਸਤੇ ਬਹੁਤ ਜ਼ਿਆਦਾ ਹੀ ਅੱਛੇ ਹੈ, ਜ਼ਿਆਦਾ ਮੀਨਸ ਬਹੁਤ ਹੀ ਜ਼ਿਆਦਾ ਹੈ। ਉਹਨਾਂ ਤਾਂ ਆਪਾਂ ਦੱਸ ਕਰ ਵੀ ਨਹੀਂ ਸਕਦੇ ਵੀ ਕਿੰਨੇ ਤਿਲਾਂ ਦੇ ਗੁਣ ਹੁੰਦੇ ਆ। ਤੇ ਇਹ ਹੈ ਕਿ ਅੱਜ ਆਪਾਂ ਸਰਦੀਆਂ ਦੇ ਵਿੱਚ ਮਕਰ ਸੰਕ੍ਰਾਂਤੀ ਤੇ ਆਪਾਂ ਬਣਾਏ, ਮਾਘੀ ਦੀ ਸੰਕ੍ਰਾਂਤ ਤੇ। ਵੈਸੇ ਚਾਲੀ ਮੁਕਤਿਆਂ ਦਾ ਹਨਾ, ਉਹ ਹੀ ਹੈ, ਉਹ ਇਤਿਹਾਸ ਨਾਲ ਜੁੜਿਆ। ਇਹ ਉਹ ਸਿੱਖੀ ਮੱਤ ਵਿੱਚ ਜਾਂਦਾ, ਇਹ ਹਿੰਦੂ ਮੱਤ 'ਚ ਜਾਂਦਾ, ਕਿ ਆਪਾਂ ਸਾਰੇ ਹੀ ਆਪਾਂ ਨੇ ਬਣਾਉਣੇ ਹੈ, ਕੋਈ ਧਰਮ ਦਾ ਨਹੀਂ ਸੋਚਣਾ। ਜਦੋਂ ਕੁਕਿੰਗ ਕਰਨੀ ਹੈ ਜਾਂ ਕੁਕਿੰਗ 'ਚ ਆਪਾਂ ਘਰਦਿਆਂ ਨੂੰ ਕੁਝ ਖਿਲਾਉਣਾ ਜਾਂ ਬਣਾਉਣਾ, ਉਹ ਤੁਸੀਂ ਵੈਜੀਟੇਰੀਅਨ, ਮੈਂ ਖੁਦ ਵੈਜੀਟੇਰੀਅਨ ਹਾਂ, ਇਸ ਲਈ ਮੈਂ ਵੈਜੀਟੇਰੀਅਨ ਹੀ ਚੀਜ਼ਾਂ ਦਿਖਾਉਂਦੀ ਹਾਂ, ਬਣਾਉਂਦੀ ਹਾਂ ਔਰ ਸਭ ਨਾਲੋਂ ਵੱਡੀ ਮੈਂ ਹੈਲਦੀ ਫੂਡ ਹੀ ਬਣਾ ਕੇ ਖੁਸ਼ ਹੁੰਦੀ ਹਾਂ।
ਕੋਸ਼ਿਸ਼ ਮੇਰੀ ਇਹ ਪੂਰੀ ਰਹਿੰਦੀ ਹੈ। ਬਾਕੀ ਤੁਹਾਨੂੰ ਜੇ ਅੱਛਾ ਲੱਗਦਾ ਹੈ ਤਾਂ ਤੁਸੀਂ ਜ਼ਰੂਰ ਇਹਨੂੰ ਦੇਖਿਆ ਕਰੋ ਤੇ ਆਪਣੇ ਘਰ ਬਣਾਇਆ ਕਰੋ। ਇਹਨੂੰ ਆਪਾਂ ਇੱਕ ਨੂੰ ਤੋੜ ਕੇ ਵੀ ਦੇਖ ਲੈਂਦੇ ਹਾਂ। ਇਹਨੂੰ ਇਹਨੂੰ ਆਪਾਂ ਲਿੱਤਾ ਹਨਾ, ਇਹਨੂੰ ਆਪਾਂ ਤੋੜਿਆ, ਦੇਖੋ, ਆਰਾਮ ਨਾਲ ਟੁੱਟ ਗਿਆ। ਇਹ ਤੁਸੀਂ ਬਣਾਓ ਤੇ ਖਾਓ ਤੇ ਆਪਣੀ ਫੈਮਿਲੀ ਨੂੰ ਜ਼ਰੂਰ ਖਿਲਾਓ। ਤੁਹਾਨੂੰ ਇਹ ਮੇਰਾ ਮੈਥਡ ਅੱਛਾ ਲੱਗਦਾ ਹੈ ਬਣਾਉਣ ਦਾ। ਵੈਸੇ ਰੈਸਪੀ ਸਾਰੀ ਹੈਲਦੀ ਹੈ, ਬਹੁਤ ਜ਼ਿਆਦਾ ਹੈਲਦੀ ਰੈਸਪੀਜ਼ ਹੈ ਸਾਰੀਆਂ, ਔਰ ਇਹ ਹੈ ਕਿ ਕਿਸੇ ਵੀ ਤਰੀਕੇ ਨਾਲ ਆਪਣੇ ਅੰਦਰ ਪੌਸ਼ਟਿਕ ਚੀਜ਼ਾਂ ਦਾ ਜਾਣਾ ਬਹੁਤ ਜ਼ਰੂਰੀ ਹੈ। ਜੇਕਰ ਤੁਹਾਨੂੰ ਅੱਛੀਆਂ ਲੱਗਦੀਆਂ ਤਾਂ ਤੁਸੀਂ ਇਹਨੂੰ ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਖਾਸ ਕਰਕੇ ਸਬਸਕ੍ਰਾਈਬ ਕਰਿਆ ਕਰੋ, ਤਾਂ ਜੋ ਮੇਰੀ ਹਰ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ ਔਰ ਤੁਸੀਂ ਉਸ ਵੀਡੀਓ ਨੂੰ ਦੇਖ ਸਕੋ, ਕਿਉਂਕਿ ਮੈਂ ਡੇਲੀ ਦੀ ਇੱਕ ਵੀਡੀਓ ਅਪਲੋਡ ਕਰਦੀ ਹਾਂ। ਜ਼ਰੂਰ ਦੇਖਿਆ ਕਰੋ।